ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੋਂ ਲੈ ਕੇ ਇੱਕ ਤਰੀਕ, ਅੱਜ ਦੋ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਅਸੀਂ ਸਤਲੁਜ ਦਰਿਆ ਦੇ ਕੰਢੇ 'ਤੇ ਖੜ੍ਹੇ ਹਾਂ। ਸਾਡੇ ਨਾਲ ਗਾਦੜਪੱਤੀ ਬੋਹਾ ਦੇ ਨੌਜਵਾਨ ਆ, ਜੋ ਕਿ ਹੜ੍ਹ ਆਏ ਹੋਏ ਨੇ, ਉਹਨਾਂ ਦਾ ਜਾਇਜ਼ਾ ਲੈਣ ਵਾਸਤੇ ਅਸੀਂ ਸੰਗਤ ਨੇ ਹੁਕਮ ਲਾਇਆ ਸੀ ਕਿ ਤੁਸੀਂ ਦੇਖ ਕੇ ਆਓ, ਜਿੱਦਾਂ ਦਾ ਫਿਰ ਕੋਈ ਮਾਹੌਲ ਹੋਵੇਗਾ ਉੱਦਾਂ ਦਾ ਆਪਾਂ ਸਾਰੇ ਰਲ ਕੇ ਪ੍ਰਬੰਧ ਕਰਾਂਗੇ। ਸੰਗਤ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਗਾਦੜਪੱਤੀ ਬੋਹਾ ਦੇ ਸਿੰਘ ਇੱਕ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਅਸੀਂ ਤਰਨ ਤਾਰਨ ਦੇ ਪਿੰਡਾਂ ਵਿੱਚ ਆਏ ਅਤੇ ਬਹੁਤ ਹੀ ਹਾਲਾਤ ਮੰਦੇ ਹੈ। ਪਿੰਡਾਂ ਦੇ ਵਿੱਚ ਐਂ ਮੰਨ ਲਓ ਵੀ ਸੱਠ ਪੈਂਹਠ ਹਜ਼ਾਰ ਕਿੱਲੇ ਦੇ ਵਿੱਚ ਪਾਣੀ ਵੜ ਚੁੱਕਿਆ ਅਤੇ ਪਿੰਡਾਂ ਦੇ ਪਿੰਡ ਡੁੱਬ ਚੁੱਕੇ ਹਨ। ਆ ਜਿਹਦਾ ਤੁਸੀਂ ਪਾਣੀ ਦੇਖ ਰਹੇ ਹੋ, ਬਹੁਤ ਤੇਜ਼ ਵਹਾਅ ਹੈ ਅਤੇ ਇੱਥੇ ਇੱਦਾਂ ਹਵਾ ਲੱਗ ਰਹੀ ਹੈ, ਠੰਡ ਲੱਗ ਰਹੀ ਹੈ, ਜਿਵੇਂ ਕੋਈ ਪੋਹ ਦੇ ਮਹੀਨੇ ਦੇ ਵਿੱਚ ਠੰਡ ਲੱਗਦੀ ਹੋਵੇ। ਕਹਿਣ ਤੋਂ ਭਾਵ ਹੈ ਵੀ ਜਿਹੜਾ ਇਹ ਨੌਵੇਂ ਮਹੀਨੇ ਦੀ ਇੱਕ ਤਰੀਕ ਦੋ ਤਰੀਕ ਨੂੰ ਅਸੀਂ ਖੜ੍ਹੇ ਹੋਏ ਹਾਂ, ਇਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬੱਚੇ ਬਲਾਸਟਰ ਜੋੜੀ ਵਾਲੇ, ਜਿਨ੍ਹਾਂ ਦਾ ਇੱਕ ਕਲਾਕਾਰੀ ਤੌਰ 'ਤੇ ਬਹੁਤ ਹੀ ਮੁਹੱਬਤ ਭਰਿਆ ਨਾਮ ਹੈ, ਉਹ ਸਾਡੇ ਨਾਲ ਵੱਡੇ ਰੂਪ ਵਿੱਚ ਸਹਿਯੋਗ ਦੇਣ ਲਈ ਆਏ ਹੈ। ਅਸੀਂ ਧੰਨਵਾਦ ਕਰਦੇ ਹਾਂ ਅਤੇ ਬੇਨਤੀ ਵੀ ਕਰਦੇ ਹਾਂ, ਚਾਰ ਸ਼ਬਦ ਸਾਡੇ ਦੇਸ਼ ਵਿਦੇਸ਼ ਵਾਲੇ ਜਾਂ ਇੱਧਰ ਪੰਜਾਬ ਇੰਡੀਆ ਵਾਲੇ ਸੰਗਤਾਂ ਨੂੰ ਜ਼ਰੂਰ ਪ੍ਰੇਰਿਤ ਕਰਨ, ਤਾਂ ਕਿ ਅਸੀਂ ਕਿਉਂਕਿ ਪਿੰਡਾਂ ਵਿੱਚ ਜਾ ਕੇ ਆਏ ਹਾਂ, ਪਿੰਡਾਂ ਦੇ ਵਿੱਚ ਕਿ ਲੋਕ ਵੱਧ ਤੋਂ ਵੱਧ ਮੰਗ ਇਹ ਕਰ ਰਹੇ ਸੀ, ਗਰੀਬ ਅਮੀਰ ਸਾਰੇ ਅੱਜ ਤਕਰੀਬਨ ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਵੜ ਚੁੱਕਿਆ ਉਹਨਾਂ ਨੂੰ ਅੱਜ ਦੀ ਘੜੀ ਚਾਰਾ, ਤੂੜੀ, ਖਾਣ ਦੇ ਜਿਹੜੇ ਕੋਈ ਅਨਾਜ ਵਗੈਰਾ, ਕੋਈ ਬਿਸਕੁਟ, ਕੋਈ ਬਰੈੱਡ, ਕੋਈ ਪਕੌੜੇ, ਕੋਈ ਕੁਛ ਕੋਈ ਕੁਛ ਲੈ ਕੇ ਆਉਂਦਾ। ਤਕਰੀਬਨ ਤਕਰੀਬਨ ਸਾਰਿਆਂ ਦਾ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਚਲੋ ਜਿੱਥੇ ਅੱਜ ਤੋਂ ਵੀਹ ਦਿਨਾਂ ਤੱਕ ਜਾਂ ਮਹੀਨੇ ਤੱਕ ਜਦੋਂ ਪਾਣੀ ਸੁੱਕ ਜਾਂਦਾ ਹੈ, ਉਦੋਂ ਤਾਂ ਵੱਡੀਆਂ ਲੋੜਾਂ ਨੇ, ਪਰ ਅੱਜ ਵੀ ਜਿਹੜਾ ਖਾਣੇ ਦੀ ਲੋੜ ਹੈ ਉਹ ਤਕਰੀਬਨ ਤਕਰੀਬਨ ਸੰਤ ਮਹਾਂਪੁਰਸ਼ ਲਵੇ ਲਵੇ ਪਿੰਡਾਂ ਦੇ ਵਿੱਚੋਂ ਪੂਰੀਆਂ ਕਰ ਰਹੇ ਹੈ। ਤੇ ਅਸੀਂ ਬੇਨਤੀ ਕਰਦੇ ਹਾਂ ਸਾਡੇ ਵੀਰ ਬਲਾਸਟਰ ਜੋੜੀ ਵਾਲੇ, ਜੋ ਮਹਾਨ ਇੱਕ ਕਲਾਕਾਰ ਦੇ ਤੌਰ ਤੇ ਸੰਗਤਾਂ ਦੇ ਵਿੱਚ ਨਿਭ ਰਹੇ ਹੈ, ਉਹ ਜ਼ਰੂਰ ਸੰਗਤਾਂ ਨੂੰ ਪ੍ਰੇਰਿਤ ਕਰਨ। ਲਓ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਸਾਰੇ ਦੇਖ ਹੀ ਰਹੇ ਹੋ ਤਰਨਤਾਰਨ ਏਰੀਆ, ਗੋਇੰਦਵਾਲ, ਕਪੂਰਥਲਾ, ਗੁਰਦਾਸਪੁਰ, ਦੀਨਾ ਨਗਰ, ਜਿਹੜੇ ਵੀ ਸਤਲੁਜ ਦਰਿਆ ਰਾਵੀ ਦੇ ਉਹਦੇ ਕੰਢੇ ਤੇ ਲੱਗਦੇ ਪਿੰਡ ਹੜ੍ਹਾਂ ਦੀ ਮਾਰ 'ਚ ਨੇ। ਤੁਸੀਂ ਦੂਰ ਤੱਕ ਨਿਗਾਹ ਮਾਰੋ ਵੀ ਉਹ ਕੋਠੇ ਦਿਖ ਰਹੇ ਨੇ। ਤੁਸੀਂ ਐ ਹਿਸਾਬ ਲਾ ਲਓ ਵੀ ਛੇ ਛੇ ਫੁੱਟ ਪਾਣੀ ਚੜ੍ਹਿਆ ਹੋਇਆ ਦਰਿਆ ਦੇ ਵਿੱਚ, ਸਾਰਾ ਇਹਨੇ ਬਹਾ ਚੁੱਕਿਆ। ਜ਼ਿਆਦਾ ਨਹੀਂ ਕਹਿੰਦਾ ਮੈਂ, ਪੰਜਾਹ ਤੋਂ ਸੱਠ ਕਿਲੋ ਬਾੜ ਤੇ ਪਾਣੀ ਚੱਲ ਰਿਹਾ ਸਪੀਡ ਤੇ, ਜੇ ਆਪਾਂ ਕਹਿ ਦਈਏ ਪੰਜਾਹ ਤੇ ਸੱਠ ਦੀ ਸਪੀਡ ਤੇ ਪਾਣੀ ਬਹੁਤ ਚੱਲ ਰਿਹਾ ਤੇ ਇੰਨੀ ਤੇਜ਼ੀ ਨਾਲ ਆ ਰਿਹਾ ਵੀ ਇਹਨੂੰ ਕੰਟਰੋਲ ਕਰਨਾ ਆਪਣੇ ਵੱਸ 'ਚ ਨਹੀਂ ਹੈਗਾ। ਸੋ ਆਪਾਂ ਇਹੀ ਕਹਿ ਸਕਦੇ ਹਾਂ ਵੀ ਇੱਕ ਨਾ ਇਹਨਾਂ ਨੂੰ ਜਿਹੜੇ ਇਹ ਏਰੀਏ ਦੇ ਲੋਕ ਨੇ, ਹੜ੍ਹਾਂ 'ਚ ਮਾਰ ਪਈ ਹੋਈ ਹੈ ਜਿਨ੍ਹਾਂ ਦੀ, ਉਹ ਸਿਰਫ ਇੱਕ ਹੌਸਲਾ ਉਹਨਾਂ ਨੂੰ, ਇੱਕ ਆਪਾਂ ਹਿੰਮਤ, ਇੱਕ ਸਬਰ ਦਈਏ, ਨਾਲ ਖੜੀਏ ਜਾ ਕੇ ਉਹਨਾਂ ਦੇ, ਕਿਉਂਕਿ ਉਹਨਾਂ ਕੋਲੇ ਰਾਸ਼ਨ ਵਗੈਰਾ ਦਾ ਬਹੁਤ ਸਾਰਾ ਪਹੁੰਚ ਚੁੱਕਿਆ ਹੈਗਾ।
ਪਰਾਂ ਤੋਂ ਦਿਖਾ ਦੇ।
ਰਾਸ਼ਨ ਦੀ ਉਹਨਾਂ ਨੂੰ ਲੋੜ ਨਹੀਂ, ਕੱਚੇ ਰਾਸ਼ਨ ਦੀ ਲੋੜ ਨਹੀਂ ਉਹਨਾਂ ਨੂੰ। ਆਪਾਂ ਉਹਨਾਂ ਨੂੰ ਹੋ ਸਕਿਆ ਆਥਣ ਦੀ, ਉੱਥੇ ਲਾਗੇ ਗੁਰਦੁਆਰਾ ਸਾਹਿਬ ਬਹੁਤ ਨੇ ਤੇ ਜਿਹੜੇ ਉਹਨਾਂ ਨੂੰ ਇੱਕ ਪੱਕਾ ਪਕਵਾਨ ਲੰਗਰ ਛਕਾ ਰਹੇ ਨੇ ਆਥਣ ਦੀ ਆਥਣ, ਸਵੇਰ ਦੀ ਸਵੇਰ, ਉਹ ਉਹਨਾਂ ਕੋਲੇ ਪਹੁੰਚ ਰਿਹਾ। ਪਰ ਆਪਾਂ ਕੱਚੇ ਰਾਸ਼ਨ ਨੂੰ ਛੱਡ ਕੇ ਆਪਾਂ ਉਹਨਾਂ ਦਾ ਹੌਸਲਾ, ਹਿੰਮਤ, ਸਬਰ, ਉਹਨਾਂ ਨਾਲ ਖੜ੍ਹ ਸਕੀਏ, ਉਦੋਂ ਖੜ੍ਹ ਸਕੀਏ ਜਦੋਂ ਉਹਨਾਂ ਨੂੰ ਲੋੜ ਆ। ਲੋੜ ਉਹਨਾਂ ਨੂੰ ਅੱਜ ਤੋਂ ਦਸ ਤੋਂ ਪੰਦਰਾਂ ਦਿਨਾਂ ਦੀ ਹੈ, ਕਿਉਂਕਿ ਪਾਣੀ ਸਾਰਾ ਫਿਰ ਚੁੱਕਿਆ, ਹਰ ਇੱਕ ਦੇ ਘਰਾਂ 'ਚ ਘਰ ਢਹਿ ਚੁੱਕੇ ਨੇ, ਚੁੱਲ੍ਹੇ ਢਹਿ ਚੁੱਕੇ ਨੇ। ਉਹਨਾਂ ਨੇ ਕੱਚਾ ਰਾਸ਼ਨ ਕਰਨਾ ਵੀ ਕੀ ਆ, ਜਿਹੜਾ ਉਹਨਾਂ ਕੋਲੇ ਪਕਾਉਣ ਨੂੰ ਤਾਂ ਜਗ੍ਹਾ ਨਹੀਂ, ਸੌਣ ਨੂੰ ਮਸਾਂ ਜਗ੍ਹਾ ਉਹਨਾਂ ਕੋਲੇ, ਪਕਾਉਣ ਨੂੰ ਤਾਂ ਜਗ੍ਹਾ ਨਹੀਂ, ਘਰ ਤਾਂ ਉਹਨਾਂ ਦੇ ਖਾਲੀ ਹੋਏ ਪਏ ਨੇ। ਪਾਣੀ ਭਰ ਰਿਹਾ, ਛੇ ਛੇ ਸੱਤ ਸੱਤ ਫੁੱਟ ਪਾਣੀ ਭਰ ਰਿਹਾ, ਉਹ ਕਿੱਥੇ ਰਾਸ਼ਨ ਬਣਾਉਣਗੇ? ਉਹ ਤਾਂ ਬੈਠੇ ਤਾਂ ਹੋ ਗਏ ਨਾਲਿਆਂ ਦੇ ਕੰਢਿਆਂ 'ਤੇ ਆ। ਪਸ਼ੂ ਉਹਨਾਂ ਦੇ ਰੁਲ ਗਏ ਨੇ, ਪਸ਼ੂ ਉਹਨਾਂ ਦੇ ਬਾਹਰ ਨੇ, ਹਰਾ ਚਾਰਾ ਆਪਾਂ ਇੰਨਾ ਢੋ ਰਹੇ ਹਾਂ। ਚਲੋ ਕੁਛ ਪਸ਼ੂ ਬਚੇ ਹੋਏ ਨੇ ਜਿਹੜੇ ਸੇਫ ਥਾਂ, ਸਾਫ ਸੇਫ ਥਾਂ 'ਤੇ ਰੱਖੇ ਹੋਏ ਨੇ, ਉੱਥੇ ਉਹਨਾਂ ਨੂੰ ਹਰਾ ਚਾਰਾ ਪਹੁੰਚ ਵੀ ਰਿਹਾ, ਚਲੋ ਉਹ ਬਹੁਤ ਵੱਡੀ ਗੱਲ ਆ। ਪਰ ਇੱਕ ਗੱਲ ਆ ਵੀ ਆਪਾਂ ਕੱਚੇ ਰਾਸ਼ਨ ਨੂੰ ਛੱਡ ਕੇ, ਕਈ ਬੰਦੇ ਉੱਥੇ ਟਰਾਲੀਆਂ ਭਰ ਭਰ ਜਾ ਰਹੇ ਨੇ, ਉਹਨਾਂ ਨੂੰ ਪਿੰਡ ਜਾਣ ਲਈ ਮੰਨ ਕੇ ਚੱਲੋ ਉਹ ਸ਼ਰਮ ਮਹਿਸੂਸ ਕਰ ਰਹੇ ਨੇ ਵੀ ਅਸੀਂ ਖਾਲੀ ਟਰਾਲੀ, ਭਰੀ ਹੋਈ ਟਰਾਲੀ ਲੈ ਕੇ ਜਾਵਾਂਗੇ ਤਾਂ ਪਿੰਡ ਵਾਲੇ ਕੀ ਕਹਿੰਦੇ ਨੇ, ਤਾਂ ਉਹ ਢੇਰ ਲਾ ਕੇ ਜਾ ਰਹੇ ਨੇ ਉੱਥੇ ਸਾਰਾ। ਉਹ ਰਾਸ਼ਨ ਸਾਰਾ ਖਾ ਫਾਲਤੂ ਖਰਾਬ ਹੋ ਰਿਹਾ, ਪੈਸਾ ਖਰਾਬ ਹੋ ਰਿਹਾ। ਆਪਾਂ ਇਸ ਪੈਸੇ ਨੂੰ ਸੇਵ ਰੱਖ ਕੇ ਇਹਨਾਂ ਦੀਆਂ ਜ਼ਮੀਨਾਂ ਪੱਧਰ ਕਰ ਦਈਏ, ਰੇਤਾ ਚੱਕ ਦਈਏ, ਇਹਨਾਂ ਦੀਆਂ ਕੰਧਾਂ ਖੜ੍ਹੀਆਂ ਕਰ ਦਈਏ, ਇਹਨਾਂ ਦੇ ਸਰਾਂ ਸਿਰਾਂ 'ਤੇ ਛੱਤ ਨਹੀਂ ਹੈਗੀ ਜਿਹੜੀ ਢਹਿ ਚੁੱਕੀ ਆ, ਉਹ ਪਾ ਦਈਏ। ਆਪਾਂ ਇੰਨਾ ਕੁ ਕਰ ਸਕਦੇ ਹਾਂ। ਇਹ ਪਾਣੀ ਕੰਟਰੋਲ ਹੋਣ ਵਾਲਾ ਨਹੀਂ ਹੈਗਾ, ਹਜੇ ਇਹ ਪਾਣੀ ਬਹੁਤ ਚੜ੍ਹਨਾ ਸਾਡੇ ਏਰੀਏ 'ਚ। ਮਾਨਸਾ ਜ਼ਿਲ੍ਹੇ ਦੇ ਲੋਕਾਂ ਨੂੰ ਆਪਾਂ ਬੇਨਤੀ ਕਰਦੇ ਹਾਂ ਵੀ ਇਹ ਪਾਣੀ ਰੁਕਣ ਵਾਲਾ ਨਹੀਂ ਹੈਗਾ। ਜੇ ਆਪਾਂ ਇਹਨੂੰ ਕਰੀਏ, ਯਤਨ ਕਰੀਏ ਰੋਕਣ ਦੇ, ਚਲੋ ਗੱਟਿਆਂ ਦੀ ਸੇਵਾ ਹੈਗੀ ਆ, ਗੱਟੇ ਲਾਓ, ਪਰ ਪਾਣੀ ਬਹੁਤ ਜ਼ਿਆਦਾ ਪਿੱਛੇ। ਸੋ ਇਸ ਲਈ ਹੌਸਲਾ ਰੱਖੋ, ਹਿੰਮਤ ਰੱਖੋ।
ਤੇ ਜਿੱਦਾਂ ਆਪਾਂ ਇਹ ਏਰੀਏ ਦਾ ਸਾਥ ਦਈਏ ਤਾਂ ਲੋਕ ਆਪਣੇ ਏਰੀਏ ਦਾ ਵੀ ਸਾਥ ਦੇਵੇ। ਆਪਾਂ ਚਾਹੁੰਦੇ ਹਾਂ, ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ ਹੀ ਦੁਆ ਕਰਦੇ ਹਾਂ, ਜਿੰਨੇ ਕੁ ਪਿੰਡ ਸਾਡੇ ਹੜ੍ਹਾਂ ਦੀ ਮਾਰ 'ਚ ਆ ਗਏ, ਵਾਹਿਗੁਰੂ ਇਹਨਾਂ ਨੂੰ ਬਖਸ਼ੋ, ਹਿੰਮਤ ਰੱਖੋ, ਹੌਸਲਾ ਰੱਖੋ, ਹਿੰਮਤ ਨਾ ਹਾਰਨ ਦਿਓ, ਸਾਡੇ ਸਿਰ ਤੇ ਹੱਥ ਰੱਖਿਓ, ਸਾਡੇ ਹੋਰ ਪਿੰਡਾਂ ਦੇ ਲੋਕ ਇਹ ਹੜ੍ਹਾਂ ਦੀ ਮਾਰ 'ਚ ਨਾ ਆਉਣ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦੀ ਇਜਾਜ਼ਤ ਕਰਦਾ, ਤੁਹਾਡਾ ਛੋਟਾ ਜਿਹਾ ਇੱਕ ਬੀਤ ਬਲਾਸਟਰ ਜੋੜੀ। Thank you ਜੀ।
ਬਹੁਤ ਧੰਨਵਾਦ ਹੈ ਜੀ। ਸਾਡਾ ਇੱਥੇ ਸ- ਅ, ਸੰਗਤਾਂ ਨੂੰ ਬੇਨਤੀ ਹੈ, ਵੀਡੀਓ ਬਣਾਉਣ ਦਾ ਇੱਕੋ ਹੀ ਮੇਨ ਮਕਸਦ ਹੈ ਕਿ ਸੰਗਤਾਂ ਨੂੰ ਪਾਣੀ ਬਾਰੇ ਜਾਣਕਾਰੀ ਹੋ ਜਾਵੇ, ਕਿ ਕਿਉਂਕਿ ਸਾਨੂੰ ਜਾਣਕਾਰੀ ਲੈਣ ਲਈ ਹੀ ਸੰਗਤ ਨੇ ਭੇਜੇ ਹੈ। ਤੇ ਦੂਸਰਾ ਸਾਨੂੰ ਇਹ ਮੇਨ ਮਕਸਦ ਇਹ ਸੀ ਵੀਡੀਓ ਬਣਾਉਣ ਦਾ ਕਿ ਸੰਗਤਾਂ ਨੂੰ ਪਤਾ ਲੱਗ ਜਾਏ ਕਿ ਕਿੰਨਾ ਕੁ ਪਾਣੀ ਹੈ ਦਰਿਆ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਬਹੁਤ ਜ਼ਿਆਦਾ ਹੱਦ ਤੋਂ ਵੱਧ ਪਾਣੀ ਹੈ ਤੇ ਇੱਥੇ ਖੜ੍ਹਿਆਂ ਨੂੰ ਸਾਨੂੰ ਪਾਲਾ ਲੱਗ ਰਿਹਾ ਹੈ, ਇੰਨੀ ਹਵਾ ਤੇਜ਼ ਵਹਾਅ ਦੇ ਨਾਲ ਚੱਲ ਰਹੀ ਹੈ। ਇਸ ਕਰਕੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਨਾ ਇੱਕ ਮਹੀਨੇ ਦੇ ਲਗਭਗ ਅ, ਵੱਧ ਤੋਂ ਵੱਧ ਇੱਥੇ ਹਜ਼ਾਰਾਂ ਲੀਟਰ ਤੇਲ ਦੀ ਲੋੜ ਹੈ, ਤੇ ਕਿਉਂਕਿ ਮਿੱਟੀ ਕੱਢਣੀ ਹੈ ਵਾਹਣਾਂ ਦੇ ਵਿੱਚੋਂ, ਬਰੇਤੀ ਕੱਢਣੀ ਹੈ ਭਰੀ ਹੋਈ। ਆਏਂ ਮੰਨ ਲਓ ਵੀ ਬਾਰਾਂ ਬਾਰਾਂ ਤੇਰਾਂ ਤੇਰਾਂ ਫੁੱਟ ਪਾਣੀ ਕੋਠਿਆਂ ਤੇ ਚੜ੍ਹ ਚੁੱਕੇ ਆ। ਇਸ ਕਰਕੇ ਉਹ ਸਾਰੀ ਮਿੱਟੀ ਕੱਢਣ ਵਾਸਤੇ ਆਪਾਂ ਨੂੰ ਹਜ਼ਾਰਾਂ ਲੀਟਰ ਤੇਲ ਮੱਚੇਗਾ। ਉਹ ਤੇਲ ਦੇ ਵਾਸਤੇ ਆਪਾਂ ਸਾਰੀਆਂ ਸੰਗਤਾਂ ਹੰਭਲਾ ਮਾਰੀਏ ਪਿੰਡਾਂ ਦੇ ਵਿੱਚੋਂ। ਸੰਤਾਂ, ਮਹੰਤਾਂ, ਸਾਧੂ ਮਹਾਂਪੁਰਖਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਤੁਹਾਡੇ ਤੇ ਮਾਲਕ ਦੀ ਬੜੀ ਕਿਰਪਾ, ਵੱਡੀਆਂ ਵੱਡੀਆਂ ਸੇਵਾਵਾਂ ਨਿਭਾਉਂਦੇ ਹੋ। ਸਾਰੇ ਸਾਧੂ ਸੰਤ ਮਹਾਤਮਾ ਗ੍ਰੰਥੀ ਸਿੰਘ ਰਲ ਕੇ ਆਪਾਂ ਤੇਲ ਇਕੱਠਾ ਕਰਕੇ ਤੇ ਅੱਜ ਤੋਂ ਇੱਕ ਮਹੀਨੇ ਤੱਕ ਆਵਾਂਗੇ ਤੇ ਉਦੋਂ ਆਪਾਂ ਇੱਥੋਂ ਮਿੱਟੀ ਕੱਢ ਕੇ ਜਾਵਾਂਗੇ। ਵਾਹਿਗੁਰੂ ਕਿਰਪਾ ਕਰੇ, ਸਾਰਿਆਂ ਦੇ ਸਿਰ ਤੇ ਹੱਥ ਰੱਖੇ। ਅਰਦਾਸ ਕਰਦੇ ਹਾਂ, ਤੰਦਰੁਸਤੀ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।